ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਚਲਹੁ ਗੁਰ ਚਾਲੀ। ਅਸੀਂ ਸਮਝਦੇ ਹਾਂ ਜਿਵੇਂ ਕੋਈ ਘੜਾ ਪਾਣੀ ਦਾ ਭਰਿਆ ਹੋਵੇ ਜਾਂ ਪਾਣੀ ਦਾ ਕੋਈ ਕੁੰਡ ਹੋਵੇ, ਉਹਦੇ ਵਿੱਚ ਅਗਰ ਨਿਮਕ ਪਾ ਦਈਏ, ਉਹ ਪਲਾਂ ਵਿੱਚ ਹੀ ਗਲ ਜਾਂਦਾ ਹੈ। ਗੁਰੂ ਸਾਹਿਬ ਇਸ ਜੀਵਨ ਦੀ ਪਾਇਆ ਇੰਨੀ ਕੁ ਹੀ ਦੱਸਦੇ ਨੇ, ਜੈਸੇ ਅੰਬ ਕੁੰਡ ਕਰ ਰਾਖਿਓ, ਪਰਤ ਸਿੰਧ ਗਲ ਜਾਹਾ। ਸਿੰਧ ਕਹਿੰਦੇ ਨੇ ਨਿਮਕ ਨੂੰ, ਗਲ ਜਾਹਾ, ਗਲ ਜਾਂਦਾ ਹੈ। ਅੰਬ ਕੁੰਡ, ਪਾਣੀ ਦਾ ਕੁੰਡ, ਪਾਣੀ ਦਾ ਚਸ਼ਮਾ। ਆਵਗ ਆਗਿਆ ਪਾਰਬ੍ਰਹਮ ਕੀ, ਉਠ ਜਾਸੀ ਮੋਹਤ ਚਸਾਹਾ। ਬਿਲਕੁਲ ਇਸੇ ਤਰ੍ਹਾਂ ਜਦੋਂ ਪਰਮਾਤਮਾ ਦੀ ਆਗਿਆ ਆਉਂਦੀ ਹੈ ਸਰੀਰ ਇਸ ਆਤਮਾ ਨੂੰ ਛੱਡਣ ਦੀ, ਆਵਗ ਆਗਿਆ ਪਾਰਬ੍ਰਹਮ ਕੀ, ਉਠ ਜਾਸੀ ਮੋਹਤ ਚਸਾਹਾ। ਇੱਕ ਮਿੰਟ ਪਲ ਵਿੱਚ ਉੱਠ ਕੇ ਤੁਰ ਪੈਂਦੀ ਹੈ ਉਹ ਜੀਵ ਆਤਮਾ ਸਰੀਰ ਛੱਡ ਕੇ। ਉਸ ਲਈ ਕੋਈ ਸਲਾਹ ਨਹੀਂ ਪੁੱਛਦੀ। ਰੇ ਮਨ ਲੇਖੈ ਚਾਲੇਂ, ਲੇਖੈ ਬੈਸੇਂ, ਲੇਖੈ ਲੈਂਦਾ ਸਾਹਾ। ਤੂੰ ਜਿਹੜੀ ਚਾਲ ਚੱਲ ਰਿਹਾ, ਇਹ ਉਹਦੇ ਲੇਖੇ ਵਿੱਚ ਹੈ, ਉਹ ਗਿਣਤੀ ਮਿਣਤੀ ਵਿੱਚ ਹੈ। ਐਸਾ ਨਹੀਂ ਕਿ ਤੂੰ ਮਨਮਰਜ਼ੀ ਦੇ ਚਾਲਾਂ ਚੱਲਦਾ ਰਹੇ, ਤੈਨੂੰ ਪਤਾ ਨਹੀਂ। ਹਰ ਚੀਜ਼ ਤੇਰੀ, ਹਰ ਤੇਰੀ ਜੀਵਨ ਜੁਗਤੀ, ਤੇਰੀ ਚਾਲ ਢਾਲ ਉਹਦੇ ਲੇਖੇ ਵਿੱਚ ਹੈ। ਲੇਖੈ ਬੈਸੇਂ, ਤੇਰਾ ਬਹਿਣਾ ਉੱਠਣਾ, ਲੇਖੈ ਲੈਂਦਾ ਸਾਹਾ, ਤੇਰੇ ਸਵਾਸ ਲੈਣੇ, ਤੇਰਾ ਹਰ ਕਰਮ ਜਿਹੜਾ ਉਹਦੀ ਨਿਗਾਹ ਵਿੱਚ ਹੈ। ਇਸ ਭੁਲੇਖੇ 'ਚ ਨਾ ਹੋਈਂ ਕਿ ਤੈਨੂੰ ਕੋਈ ਦੇਖਦਾ ਨਹੀਂ। ਸਦਾ ਕੀਰਤ ਕਰ ਨਾਨਕ ਹਰ ਕੀ, ਉਬਰੇ ਸਤਿਗੁਰ ਚਰਨ ਉਟਾਹਾ। ਉਹ ਸਦਾ ਉਸ ਪਰਮਾਤਮਾ ਨਾਮ ਦੀ ਕਿਰਤ ਕਮਾਈ ਕਰ ਭਾਈ, ਤੂੰ ਉਬਰੇਗਾ, ਇਸ ਭੈੜੀ ਚਾਲ ਤੋਂ ਬਚ ਜਾਵੇਂਗਾ। ਸਤਿਗੁਰ ਚਰਨ ਉਟਾਹਾ, ਜੇ ਸਤਿਗੁਰੂ ਦੇ ਚਰਨਾਂ ਦਾ ਓਟ ਆਸਰਾ ਲਵੇਂ, ਭਾਵ ਗੁਰੂ ਦੀ ਬਾਣੀ ਨੂੰ ਜੀਵਨ ਦਾ ਆਧਾਰ ਬਣਨੇ, ਜੀਵਨ ਜਿਉਣ ਦਾ ਢੰਗ, ਜੀਵਨ ਜੁਗਤੀ ਗੁਰਬਾਣੀ ਤੋਂ ਲਵੇਂ ਤਾਂ। ਲੇਕਿਨ ਬੰਦਾ ਕੀ ਕਰਦਾ ਹੈ? ਧਾਰਮਿਕ ਵੀ ਬਣਦਾ ਹੈ ਤੇ ਕੁਝ ਪੁਰਾਣੀਆਂ ਪਿਤਾ ਪੁਰਸ਼ੀ ਚੱਲੀਆਂ ਰੀਤਾਂ ਰਸਮਾਂ ਵੀ ਜੁੜ ਜਾਂਦਾ ਹੈ। ਨਹੀਂ ਜੀ, ਇਹ ਪਿਤਾ ਪੁਰਸ਼ੀ ਰੀਤ ਹੈ ਜੀ, ਇਹ ਸਦੀਆਂ ਤੋਂ ਚੱਲ ਕੇ ਸਾਡੀ ਮਰਿਆਦਾ ਹੈ ਜੀ। ਉਸ ਮਰਿਆਦਾ ਨੇ ਸਮਾਜ ਦਾ ਕੀ ਸਵਾਰਿਆ, ਤੇਰਾ ਆਪਣਾ ਕੀ ਸਵਾਰਿਆ, ਇਹ ਕੋਈ ਨਹੀਂ ਦੇਖਦਾ। ਬਸ ਉਹ ਸੀਨਾ ਬਸੀਨਾ। ਕਬੀਰ ਦੁਨੀਆ ਕੇ ਦੁਖੈ ਮੂਆ, ਚਾਲਤ ਕੁਲ ਕੀ ਕਾਨ। ਇਹ ਦੁਨੀਆ ਨਾ ਦੁਖੀ ਹੋ ਜਾਏ, ਦੁਨੀਆ ਨਾ ਕੋਈ ਮਾੜਾ ਆਖੇ, ਇਹ ਚਾਲਤ ਕੁਲ ਕੀ ਕਾਨ। ਜਿਹੜੀ ਚਾਲ ਚੱਲੀ ਹੋਈ ਹੈ ਕੁਲ ਤੋਂ, ਜਿਹੜੀ ਖਾਨਦਾਨ ਤੋਂ ਚੱਲੀ ਆ ਰਹੀ ਮਰਿਆਦਾ ਹੈ, ਉਹ ਭਾਵੇਂ ਉਸ ਦਾ ਕੋਈ ਲਾਭ ਪਿਛਲੇ ਨੂੰ ਹੋਇਆ ਕਿ ਨਹੀਂ ਹੋਇਆ, ਅਗਲੇ ਨੂੰ ਹੋਏਗਾ ਨਹੀਂ ਹੋਏਗਾ, ਬਸ ਉੱਤੇ ਤੁਰ ਜਾਣਾ। ਤੋ ਇਸ ਵਾਸਤੇ ਤਬ ਕੁਲ ਕਿਸ ਕੀ ਲਾਜਸੀ, ਜਬ ਲੈ ਧਰੇ ਮਸਾਨ। ਬਸ ਜਦੋਂ ਤੈਨੂੰ ਮਸਾਨ ਘਾਟ ਤੇ, ਤੈਨੂੰ ਚਿਖਾ ਤੇ ਜਾ ਕੇ ਰੱਖ ਜਾਣਗੇ ਜਾਂ ਕਬਰ 'ਚ ਪਾਉਣਗੇ, ਉਸ ਲਈ ਕਿਹੜੀ ਦੁਨੀਆਦਾਰੀ ਤੇਰੇ ਨਾਲ ਜਾਣੀ ਹੈ? ਕਿਹੜੀ ਦੁਨੀਆ ਦੀ ਭਾਲ ਤੂੰ ਭਾਲਦਾ ਪਿਆ ਹੈ? ਤੋ ਅਸੀਂ ਲੋਕ ਲਾਜ ਪਿੱਛੇ ਪੈ ਜਾਂਦੇ ਹਾਂ ਤੇ ਸੱਚਾ ਮਾਰਗ ਛੱਡ ਦਿੰਦੇ ਹਾਂ। ਕਬੀਰ ਜੀ, ਕਬੀਰ ਘਰ ਕੇ ਦੇਵ ਪਿਤਰ ਕੀ ਛੋਡੀ ਗੁਰ ਕੋ ਸ਼ਬਦ ਲੇਓ। ਮੈਂ ਘਰ ਦੇ ਦੇਵ ਪਿਤਰਾਂ ਦੀਆਂ ਗੱਲਾਂ ਮੰਨਣੀਆਂ ਛੱਡ ਦਿੱਤੀਆਂ ਨੇ ਤੇ ਨਿਰੋਲ ਗੁਰੂ ਦੇ ਸ਼ਬਦ ਅਨੁਸਾਰ ਤੁਰ ਪਿਆ। ਇਹ ਹੈ ਚਾਲ ਸਹੀ, ਇਹ ਗੁਰੂ ਦੀ ਸ਼ਬਦ ਵਾਲੀ ਚਾਲ ਚੱਲੀ ਜਾਏ। ਕੌਣ ਸੋ ਚਾਲ ਜਿਤ ਪਾਰਬ੍ਰਹਮ ਧਿਆਏ? ਕਿਹੜੀ ਚਾਲ ਚੱਲੀਏ ਜਿਹਦੇ ਨਾਲ ਪਰਮਾਤਮਾ ਵੱਲ ਸਾਡਾ ਧਿਆਨ ਮੁੜ ਜਾਏ, ਪਰਮਾਤਮਾ ਨੂੰ ਧਿਆਇਆ ਜਾ ਸਕੇ? ਕਿਨ ਵਿਧ ਕੀਰਤਨ ਗਾਏ ਜੀਉ? ਕਿਹੜੀ ਵਿਧੀ ਦਾ ਕੀਰਤਨ ਕਰੀਏ, ਕਿਹੜੀ ਵਿਧੀ ਨਾਲ ਉਹਦੀ ਕਿਰਤ ਕਮਾਈ ਕਰੀਏ, ਕਿਰਤ ਗਾਈਏ ਉਹਦੀ, ਕਿ ਸਾਨੂੰ ਪ੍ਰਭੂ ਵੱਲ ਸਾਡਾ ਧਿਆਨ ਜੁੜ ਜਾਏ, ਉਹ ਸੱਚੀ ਚਾਲ ਚੱਲ ਸਕੀਏ। ਤੋ ਉੱਤਰ ਹੈ, ਗੁਰਮੁਖ ਚਾਲ ਜਿਤ ਪਾਰਬ੍ਰਹਮ ਧਿਆਏ। ਗੁਰਮੁਖ ਬਣ ਜਾਓ ਬਸ। ਇਹ ਆਵਾਰਾ ਮੁਖ, ਜਿੱਧਰ ਜੀ ਕੀਤਾ ਉਧਰ ਮੂੰਹ ਚੱਕ ਲਿਆ, ਇਹ ਕੰਮ ਛੱਡ ਦਿਓ। ਗੁਰੂ ਵਾਲੇ ਮਾਰਗ ਤੇ ਚਲੋ, ਮੁਖ ਗੁਰੂ ਵਾਲੇ ਪਾਸੇ ਰੱਖੋ, ਗੁਰਮੁਖ ਬਣੋ। ਗੁਰਮੁਖ ਚਾਲ ਜਿਤ ਪਾਰਬ੍ਰਹਮ ਧਿਆਏ। ਗੁਰਮੁਖ ਵਾਲੀ ਚਾਲ ਹੀ ਇੱਕ ਐਸੀ ਚਾਲ ਹੈ ਜਿਹਦੇ ਨਾਲ ਪਾਰਬ੍ਰਹਮ ਵੱਲ ਧਿਆਨ ਜਾਂਦਾ ਹੈ। ਗੁਰਮੁਖ ਕੀਰਤਨ ਗਾਏ ਜੀਉ। ਗੁਰਮੁਖ ਬਣ ਕੇ ਹੀ ਸੱਚਾ ਕੀਰਤਨ ਗਾਇਆ ਜਾ ਸਕਦਾ ਹੈ, ਨਹੀਂ ਤੇ ਕੀਰਤਨ ਵੀ ਇੱਕ ਪੇਸ਼ਾ ਹੀ ਬਣ ਕੇ ਰਹਿ ਜਾਂਦਾ ਹੈ। ਬੋਲੇ ਸਾਚ ਮਿਥਿਆ ਨਹੀਂ ਰਾਈ। ਜਦੋਂ ਐਸੇ ਗੁਰਮੁਖ ਬਣ ਜਾਓ ਤੇ ਫਿਰ ਬੰਦਾ ਸੱਚ ਬੋਲਦਾ ਹੈ, ਇੱਕ ਰਾਈ ਜਿਤਨਾ ਵੀ ਝੂਠ ਨਹੀਂ ਬੋਲਦਾ। ਚਾਲੇ ਗੁਰਮੁਖ ਹੁਕਮ ਰਜ਼ਾਈ। ਗੁਰਮੁਖਾਂ ਦੀ ਜਿਹੜੀ ਚਾਲ ਹੈ, ਉਹ ਹੁਕਮ ਰਜ਼ਾਈ ਵਾਲੀ ਹੈ, ਹੁਕਮ ਰਜ਼ਾਈ ਚੱਲਦੇ ਨੇ। ਚਾਲੇ ਗੁਰਮੁਖ ਹੁਕਮ ਰਜ਼ਾਈ, ਰੱਬ ਦੀ ਰਜ਼ਾ ਵਿੱਚ ਤੁਰਦੇ ਨੇ। ਰਹੇ ਅਤੀਤ ਸੱਚੇ ਸ਼ਰਨਾਈ, ਉਹ ਸੰਸਾਰ ਤੋਂ ਅਤੀਤ ਰਹਿੰਦੇ ਨੇ, ਨਿਰਲੇਪ ਰਹਿੰਦੇ ਨੇ, ਸੰਸਾਰੀ ਮੋਹ ਮਾਇਆ ਦੀ ਜਿੱਲਣ ਵਿੱਚ ਨਹੀਂ ਫਸਦੇ। ਸੱਚ ਘਰ ਬੈਸੈ ਕਾਲ ਨਾ ਜੋਹੈ। ਸੱਚੇ ਘਰ ਵਿੱਚ ਹਿਰਦਾ ਜਦੋਂ ਟਿਕ ਜਾਏ ਤੇ ਫਿਰ ਮੌਤ ਦਾ ਡਰ ਵੀ ਨਹੀਂ ਰਹਿੰਦਾ। ਮਨਮੁਖ ਕੋ ਆਵਤ ਜਾਵਤ ਦੁੱਖ ਮੋਹੈ। ਦੂਜੇ ਪਾਸੇ ਜਿਹੜਾ ਮਨਮੁਖ ਹੈ, ਉਸ ਨੂੰ ਆਉਣ ਜਾਣ ਦਾ ਦੁੱਖ, ਦੁਨੀਆ ਦਾ ਮੋਹ ਮੋਹ ਕੇ ਰੱਖਦਾ ਹੈ ਤੇ ਉਹ ਇਸ ਵਿੱਚ ਉਲਝਿਆ ਹੋਇਆ ਜੀਵਨ ਦੀ ਬਾਜ਼ੀ ਹਾਰਦਾ ਜਾਂਦਾ ਹੈ। ਆਪਿਉ ਪੀਓ ਅਕਥ ਕਥ ਰਹੀਐ। ਉਹ ਜਿਹੜੀ ਪਰਮਾਤਮਾ ਦਾ ਨਾਮ ਦਾ ਰਸ ਜਿਹੜਾ ਪੀਣਾ ਬੜਾ ਔਖਾ ਲੱਗਦਾ ਸਾਨੂੰ, ਕਹਿੰਦੇ ਨੇ ਉਸ ਅੰਮ੍ਰਿਤਮਈ ਰਸ ਨੂੰ ਪੀਓ ਬਾਈ। ਅਕਥ ਕਥ ਰਹੀਐ, ਉਸ ਪਰਮਾਤਮਾ ਜਿਹੜਾ ਅਕਥ ਹੈ, ਉਹਦੇ ਕਥਨ ਵਿਚਾਰ ਸਰਵਣ ਕਰਿਆ ਕਰੋ, ਸੁਣਿਆ ਕਰੋ। ਨਿਜ ਘਰ ਬੈਸ ਸਹਿਜ ਘਰ ਲਹੀਐ। ਆਪਣੇ ਹਿਰਦੇ ਰੂਪੀ ਨਿਜ ਘਰ ਵਿੱਚ ਟਿਕ ਕੇ, ਸੁਰਤੀ ਨੂੰ ਅੰਦਰ ਟਿਕਾ ਕੇ ਸਹਿਜ ਘਰ ਲਹੀਐ। ਫਿਰ ਉਹ ਸਹਿਜ ਅਵਸਥਾ ਵਾਲੇ ਘਰ ਵਿੱਚ ਟਿਕ ਜਾਈਦਾ ਹੈ। ਸਹਿਜ ਸੁਭਾਅ ਹੀ ਮਨ ਨਾਮ ਵਿੱਚ ਜੁੜਨ ਲੱਗ ਪੈਂਦਾ ਹੈ। ਸਹਿਜ ਅਵਸਥਾ ਬਣ ਜਾਂਦੀ ਹੈ, ਮਨ ਦੀ ਉਥਲ ਪੁਥਲ ਮੁੱਕ ਜਾਂਦੀ ਹੈ, ਮਨ ਟਿਕ ਜਾਂਦਾ ਹੈ। ਹਰ ਰਸ ਮਾਤੇ ਇਹ ਸੁਖ ਕਹੀਐ। ਪ੍ਰਭੂ ਦੇ ਨਾਮ ਰੰਗ ਵਿੱਚ ਰੰਗੇ ਜਾਈਏ, ਅਗਰ ਇਹ ਚਾਲ ਚੱਲੀਏ, ਇਹ ਸੁਖ ਕਹੀਐ, ਇਹ ਹੈ ਸੱਚਾ ਸੁਖ। ਗੁਰਮਤਿ ਚਾਲ ਨਿਹਚਲ ਨਹੀਂ ਛੋਡੈ। ਜਿਹੜਾ ਗੁਰਮਤ ਉੱਤੇ ਤੁਰਦਾ ਹੈ, ਉਹ ਇਹ ਨਿਹਚਲ ਚਾਲ, ਯਾਨੀ ਸਦਾ ਕਾਇਮ ਰਹਿਣ ਵਾਲੀ ਜੀਵਨ ਜੁਗਤੀ, ਜਿਹਦਾ ਹਰ ਜਗ੍ਹਾ ਤੇ ਬੰਦਾ ਸਿਰ ਉੱਚਾ ਕਰਕੇ ਗੱਲ ਕਰ ਸਕਦਾ, ਬੰਦਾ ਮੁਖ ਉਜਲੇ ਜੀਵਨ ਤੋਂ ਜਾਂਦਾ ਹੈ। ਤੋ ਗੁਰਮਤਿ ਚਾਲ ਨਿਹਚਲ, ਨਹੀਂ ਡੋਲੈ, ਉਹ ਡੋਲਦਾ ਨਹੀਂ ਹੈ, ਉਹਦੀ ਚਾਲ ਕਦੇ ਡੋਲਦੀ ਨਹੀਂ ਹੈ। ਉਹ ਮਨ ਭਟਕਣ ਤੋਂ ਬਚ ਜਾਂਦਾ ਹੈ, ਫਟ ਵਿਕਾਰਾਂ ਅੱਗੇ ਢੇਰੀ ਨਹੀਂ ਢਾਹ ਲੈਂਦਾ। ਗੁਰਮਤਿ ਸਾਚ ਸਹਿਜ ਹਰ ਬੋਲੈ। ਤੋ ਬੰਦਾ ਗੁਰਮਤਿ ਅਨੁਸਾਰ ਫਿਰ ਉਹ ਸੱਚ ਸਹਿਜ ਦੀ ਗੱਲ ਬੋਲਦਾ ਹੈ, ਉਸ ਸੱਚੇ ਪਰਮਾਤਮਾ ਜੁੜ ਕੇ ਉਹਦੀ ਬੋਲੀ ਬੋਲਦਾ ਹੈ। ਪੀਵੈ ਅੰਮ੍ਰਿਤ ਤਤ ਵਿਰੋਲੈ। ਉਹ ਆਤਮਿਕ ਰਸ ਦੇਣ ਵਾਲਾ ਨਾਮ ਜਲ ਪੀਂਦਾ ਹੈ ਤੇ ਉਸ ਤਤ ਨੂੰ ਵਿਰੋਲਦਾ, ਆਪਣੇ ਅੰਦਰ ਨਾਮ ਰੂਪੀ ਤੱਤ ਨੂੰ, ਪਰਮਾਤਮਾ ਦੀ ਜੋਤ, ਆਤਮਾ ਪਰਮਾਤਮਾ ਨੂੰ ਇੱਕ ਕਰਨ ਵਾਲਾ ਜਿਹੜਾ ਵਿਧੀ ਹੈ, ਕਰਨ ਵਾਲਾ ਜਿਹੜਾ ਮਾਰਗ ਹੈ, ਇਸ ਨੂੰ ਅਪਣਾ ਲੈਂਦਾ ਹੈ। ਸਤਿਗੁਰ ਦੇਖਿਆ, ਸਤਿਗੁਰ ਦੇਖਿਆ ਦੀਖਿਆ ਲੀਨੀ। ਸਤਿਗੁਰੂ ਦੇ ਦਰਸ਼ਨ ਇਹੀ ਨੇ ਕਿ ਸਤਿਗੁਰੂ ਦੀ ਦੀਖਿਆ ਲਈ ਜਾਏ, ਸਤਿਗੁਰੂ ਦੀ ਤਾਲੀਮ ਅਨੁਸਾਰ ਤੁਰਿਆ ਜਾਏ। ਕੇਵਲ ਆ ਕੇ ਮੱਥਾ ਟੇਕ ਲੈਣਾ, ਬਾਹਰੀ ਦਰਸ਼ਨ ਕਰ ਲੈਣੇ, ਇਹਦੇ ਨਾਲ ਜੀਵਨ ਨਹੀਂ ਬਦਲਦਾ। ਜੀਵਨ ਬਦਲਦਾ ਹੈ ਗੁਰਬਾਣੀ ਦੇ ਦਰਸ਼ਨ ਕੀਤਿਆਂ। ਗੁਰਬਾਣੀ ਦੇ ਦਰਸ਼ਨ ਹੈ ਗੁਰਬਾਣੀ ਦੀ ਅਰਥ ਵਿਚਾਰ। ਉਹ ਗੁਰਬਾਣੀ ਵਿੱਚ ਜੋ ਗੁਰੂ ਸਾਹਿਬ ਦੇ ਆਤਮਿਕ ਓਪੀਨੀਅਨ ਹਨ, ਉਹਨਾਂ ਨੂੰ ਆਪਣੇ ਓਪੀਨੀਅਨ ਬਣਾਉਣਾ, ਆਪਣੀ ਧਾਰਨਾ ਬਣਾਉਣਾ। ਮਨ ਤਨ ਅਰਪਿਓ ਅੰਤਰਗਤ ਕੀਨੀ। ਜਦੋਂ ਮਨ ਤਨ ਅਸੀਂ ਅਰਪਣ ਕਰ ਲਾਂਗੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੈ ਪਾਈਐ, ਜਦੋਂ ਇਹ ਅਵਸਥਾ ਹੋਵੇਗੀ, ਮਨ ਤਨ ਅਰਪਿਓ ਅੰਤਰਗਤ ਕੀਨੀ, ਇਹ ਅੰਦਰ ਦੀ ਗਤ ਭਾਵ ਆਤਮਿਕ ਜੀਵਨ ਦੀ ਉਚਾਈ, ਉੱਚਾ ਆਤਮਿਕ ਮਰਤਬਾ ਫਿਰ ਪ੍ਰਾਪਤ ਹੁੰਦਾ ਹੈ। ਇਹ ਹੈ ਗਤ। ਇਹ ਕਿਸੇ ਦੇ ਮਰਿਆਂ ਪਿੱਛੇ ਕਿਰਿਆ ਕਰਮ ਕਰਨ ਨਾਲ ਕੋਈ ਗਤੀ ਨਹੀਂ ਹੁੰਦੀ। ਆਤਮਿਕ ਗਤ ਜਿਉਂਦੇ ਕਰਨੀ ਪੈਂਦੀ ਹੈ। ਉਹ ਕਿਹੜਾ ਕਰਦਾ? ਜਿਹੜਾ ਮੰਨਦਾ ਨਾਮ ਨੂੰ। ਮੰਨੇ ਕੀ ਗਤ ਕਹੀ ਨਾ ਜਾਏ। ਉਹ ਆਤਮਿਕ ਉੱਚਤਾ ਜਿਹੜੀ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਗਤ ਮਿਤ ਪਾਈ ਆਤਮ ਚੀਨੀ। ਜਦੋਂ ਆਤਮਾ ਨੂੰ ਚੀਨਿਆ, ਆਤਮਾ ਨੂੰ ਪਛਾਣਿਆ, ਆਤਮਾ ਪਰਮਾਤਮਾ ਦੀ ਪਛਾਣ ਕੀਤੀ, ਫਿਰ ਉਹ ਉੱਚੀ ਗਤ ਪ੍ਰਾਪਤ ਕੀਤੀ। ਗਤ ਮਿਤ ਪਾਈ, ਫਿਰ ਗਤ ਮਿਤ ਪਾਈ। ਨਾਪ ਤੋਲ ਹੋ ਗਿਆ ਬਈ ਮੈਂ ਕਿਹੜੇ ਪਾਣੀ 'ਚ ਖੜਾ, ਕਿੱਥੇ ਹਾਂ ਮੈਂ, ਮੇਰਾ ਜੀਵਨ ਕਿੱਥੇ ਹੈ। ਆਪਣੇ ਅੰਦਰ ਝਾਤ ਪਈ ਫਿਰ, ਤੇ ਉਹ ਪਰਮਾਤਮਾ ਦੇ ਮਿਲਾਪ ਤੋਂ ਜਿਹੜੀ ਮਿੱਤ ਬਣਦੀ ਹੈ, ਜਿਹੜੀ ਗਤ ਬਣਦੀ ਹੈ, ਉਹਦੀ ਪ੍ਰਾਪਤੀ ਹੁੰਦੀ ਹੈ। ਤੋ ਅਸੀਂ ਅਗਰ ਕੋਈ ਧਾਰਮਿਕ ਕਰਮ ਕਰਦੇ ਹਾਂ ਤਾਂ ਗੁਰੂ ਦੀ ਰਹਿਬਰੀ ਵਿੱਚ ਕਰੀਏ, ਮਨ ਮਰਜ਼ੀ ਨਾਲ ਨਹੀਂ। ਮੇਰਾ ਦਿਲ ਕਰਦਾ ਜੀ ਮੈਂ ਨੰਗੇ ਪੈਰ ਗੁਰਦੁਆਰੇ ਜਾਵਾਂਗਾ ਜੀ, ਇਹ ਮਨ ਮਰਜ਼ੀਆਂ। ਕਈ ਨੰਗੇ ਪੈਰ ਤੁਰ ਪੈਂਦੇ ਨੇ, ਕਈ ਨਗਨ ਹੋ ਕੇ ਬਹਿ ਜਾਂਦੇ ਨੇ, ਕਈ ਜੀ ਮੈਂ ਪਾਣੀ ਦਾ ਤਿਆਗ ਕਰਾਂਗਾ ਜੀ, ਮੈਂ ਇਤਨੀ ਦੇਰ ਫਲਾਣੀ ਚੀਜ਼ ਦਾ ਤਿਆਗ ਕਰਾਂਗਾ ਜੀ। ਭਾਈ, ਗੁਰੂ ਨੇ ਕਿਤੇ ਕਿਸੇ ਚੀਜ਼ ਦਾ ਅਯੋਗ ਤਿਆਗ ਕਰਨ ਲਈ ਨਹੀਂ ਕਿਹਾ। ਤਿਆਗ ਕੀਤਾ ਹੈ ਕਿਸੇ ਚੀਜ਼ ਦੀ ਬਹੁਤਾਤ ਦਾ, ਕਿਸੇ ਜ਼ਿਆਦਤੀ ਦਾ। ਲਿਮਿਟ 'ਚ ਰਹਿ ਕੇ ਸੰਯੋਗ ਨਾਲ, ਸਹੀ ਯੋਗਤਾ ਦੇ ਨਾਲ ਕਿਸੇ ਚੀਜ਼ ਦਾ ਵੀ ਪ੍ਰਯੋਗ ਜਿਹੜਾ ਹੈ ਉਹ ਨਾਜਾਇਜ਼ ਤਰੀਕੇ ਨਾਲ ਨਾ ਕੀਤਾ ਜਾਏ। ਗੁਰਮਤਿ ਤੇ ਬਸ ਇਹ ਇੱਕ ਦਰਮਿਆਨਾ ਜਿਹਾ ਮਾਰਗ ਬਖਸ਼ਦੀ ਹੈ। ਤੋ ਸੇਵਾ ਵੀ ਜਿਹੜੀ ਕਰਨੀ ਹੈ, ਗੁਰੂ ਦੀ ਰਹਿਬਰੀ 'ਚ ਕਰਨੀ ਹੈ, ਮਨ ਮਰਜ਼ੀ ਨਾਲ ਨਹੀਂ। ਮਨ ਮਰਜ਼ੀ ਦੀ ਕੀਤੀ ਸੇਵਾ ਭਗਤੀ ਨਹੀਂ ਬਣਦੀ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ।
ਜਿਹੜੀ ਗੱਲ ਸਤਿਗੁਰ ਦਾ ਮਨ ਮੰਨਦਾ ਹੈ, ਉਹ ਸੇਵਾ ਹੈ। ਤੀਰਥ ਨਹਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਇ ਕਰੀ। ਮੈਂ ਤੀਰਥ ਨਹਾਣ ਟੁਰ ਜਾਵਾਂ, ਪਰ ਮੇਰਾ ਨਹਾਉਣਾ ਗੁਰੂ ਨੂੰ ਪਸੰਦ ਹੋਵੇ ਤਾਂ। ਤੇ ਜੇ ਗੁਰੂ ਇਹ ਨਹਾਣ ਧੋਣ ਨਾਲ ਆਤਮਿਕ ਜੀਵਨ ਉੱਚਾ ਨਹੀਂ ਹੁੰਦਾ, ਇਹ ਗੱਲ ਗੁਰੂ ਦੀ ਬਾਣੀ ਨਹੀਂ ਮੰਨਦੀ, ਤੇ ਫਿਰ ਮੈਂ ਕਾਹਦੇ ਲਈ ਨਹਾਉਂਦਾ ਫਿਰਾਂ? ਮਤਲਬ ਜਿਹੜੀ ਸੇਵਾ ਕਰਾਂ, ਕੋਈ ਵੀ ਕਰਮ ਕਰਾਂ, ਉਹਨੂੰ ਕਰਮ ਕਾਂਡ ਨਾ ਬਣਾ ਲਵਾਂ ਮੈਂ, ਉਹ ਜੀਵਨ ਉਸਾਰੀ ਵਾਲਾ ਕਰਮ ਕਰਾਂ। ਤੋ ਸੇਵਾ ਉਹ ਕੀਤੀ ਸਫਲ ਹੈ ਜਿਹੜੀ ਗੁਰੂ ਦਾ ਮਨ ਮੰਨਦਾ ਹੈ, ਜਿਹੜੀ ਗੁਰੂ ਦੀ ਬਾਣੀ ਆਖਦੀ ਹੈ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਜੇ ਗੁਰੂ ਦਾ ਮਨ ਜਿਸ ਗੱਲ ਨੂੰ ਮੰਨਦਾ ਹੈ, ਪ੍ਰਵਾਨਦਾ ਹੈ, ਉਹ ਤਾਂ ਅਸੀਂ ਕਰਾਂਗੇ, ਫਿਰ ਪਾਪ ਕਸੰਬਲ ਭੰਨੇ, ਫਿਰ ਪਾਪੀ ਜੀਵੜਾ ਸੁਧਰਦਾ ਜਾ ਕੇ, ਫਿਰ ਮਨ ਪਾਪਾਂ ਵਾਲੇ ਪਾਸੋਂ ਭਟਕਣ ਤੋਂ ਰੁਕਦਾ। ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ। ਜੋ ਉਪਦੇਸ਼ ਗੁਰੂ ਜੀ ਨੇ ਦਿੱਤਾ, ਅਸੀਂ ਕੰਨ ਧਰ ਕੇ ਸੁਣੀਏ, ਸੁਣ ਕੇ ਮੰਨੀਏ। ਗੁਰਮਤਿ ਵਿੱਚ ਸੁਣਿਆ ਵੀ ਤਾਂ ਪ੍ਰਵਾਨ ਹੈ ਜੇ ਇਹਨੂੰ ਮੰਨਿਆ ਜਾਏ। ਇਸੇ ਵਾਸਤੇ ਗੁਰੂ ਸਾਹਿਬ ਨੇ ਜਪੁਜੀ ਸਾਹਿਬ ਚਾਰ ਪੌੜੀਆਂ ਸੁਣਿਆਂ ਦੀਆਂ ਲਿਖ ਕੇ ਫਿਰ ਮੰਨੇ ਦੀਆਂ ਵੀ ਲਿਖੀਆਂ। ਭਾਈ ਖਾਲੀ ਸੁਣਨੇ ਨਾਲ ਹੀ ਗੱਲ ਨਹੀਂ ਬਣਨੀ, ਜੋ ਸੁਣਿਆ ਉਹਨੂੰ ਮੰਨਣਾ ਵੀ ਹੈ। ਤੋ ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ, ਜਿਨ ਸਤਿਗੁਰ ਕਾ ਭਾਣਾ ਮੰਨਿਆ ਤਿਨ ਚੜ੍ਹੀ ਚਵੱਗਣ ਬੰਨੇ। ਇਸ ਤਰ੍ਹਾਂ ਜਿਹੜੇ ਸਤਿਗੁਰ ਦਾ ਭਾਣਾ ਮੰਨਦੇ ਨੇ, ਸਤਿਗੁਰ ਦੀ ਰਜ਼ਾ ਵਾਲੀ ਚਾਲ ਚੱਲਦੇ ਨੇ, ਉਹਨਾਂ ਦਾ ਫਿਰ ਚੜ੍ਹੀ ਚਵੱਗਣ ਬੰਨੇ, ਫਿਰ ਚੌਗੁਣਾ ਆਤਮਿਕ ਰੰਗ ਚੜ੍ਹਦਾ ਹੈ, ਆਤਮਿਕ ਜੀਵਨ ਦਾ ਰੰਗ ਚੜ੍ਹਦਾ ਹੈ, ਭਗਤੀ ਦਾ ਰੰਗ ਚੜ੍ਹਦਾ ਹੈ। ਇਹ ਚਾਲ ਨਿਰਾਲੀ ਗੁਰਮੁਖੀ, ਇਹ ਗੁਰਮੁਖਾਂ ਦੀ ਨਿਰਾਲੀ ਚਾਲ। ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ। ਗੁਰੂ ਦੀ ਦੀਖਿਆ ਸੁਣ ਕੇ, ਗੁਰੂ ਦੇ ਉਪਦੇਸ਼ ਸੁਣ ਕੇ ਮਨ ਭਿੱਜ ਜਾਏ, ਮਨ ਤ੍ਰਿਪਤ ਹੋ ਜਾਏ, ਮਨ ਪ੍ਰਵਾਨ ਕਰ ਲਵੇ। ਮੇਰੀ ਹਿਰਦੈ ਸੁਧ ਬੁੱਧ ਵਿਸਰ ਗਈ, ਇਹ ਅਵਸਥਾ ਬਣ ਜਾਏ, ਆਪਣੀ ਸੁਧ ਉੱਥੇ ਫੇਲ ਹੋ ਜਾਏ ਕਿ ਨਹੀਂ, ਮੈਂ ਕੀ ਸੋਚਦਾ ਰਿਹਾ ਅੱਜ ਤੱਕ, ਮੈਂ ਕੀ ਕਰਦਾ ਰਿਹਾ। ਇੰਨਾ ਪਵਿੱਤਰ ਉਪਦੇਸ਼, ਇੰਨੀ ਸੋਹਣੀ ਮਿੱਠੀ ਬਾਣੀ, ਇੰਨੇ ਮਨ ਨੂੰ ਚਾਨਣਾ ਦੇਣ ਵਾਲੀ ਬਾਣੀ। ਇਸ ਤਰ੍ਹਾਂ ਜਦੋਂ ਗੁਰੂ ਦੀ ਬਾਣੀ ਪਿਆਰੀ ਲੱਗੇ, ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ, ਮਨ ਭਿੱਜ ਉੱਠੇ, ਮਨ ਤ੍ਰਿਪਤ ਹੋ ਜਾਏ, ਮਨ ਸ਼ਾਂਤ ਹੋ ਜਾਏ, ਗੁਰੂ ਦੀ ਗੱਲ ਇੰਨੀ ਪਿਆਰੀ ਲੱਗੇ। ਪੀਰਾ ਕੇ ਬਚਨ ਸੁਖਾਨੇ ਹੀਅਰੈ, ਇਹ ਚਾਲ ਬਣੀ ਹੈ ਭਲੀ। ਜਦੋਂ ਪੀਰ ਪ੍ਰਮਾਤਮਾ ਦੇ ਬਚਨ ਜਿਹੜੇ ਇਹ ਹਿਰਦੇ ਨੂੰ ਸੁਖਾਣ, ਸੋਹਣੇ ਲੱਗਣ, ਸੁਹਾਵਣੇ ਲੱਗਣ, ਇਹ ਚਾਲ ਬਣੀ ਹੈ ਭਲੀ। ਇਹ ਹੈ ਫਿਰ ਭਲੀ ਚਾਲ, ਫਿਰ ਭਲੀ ਚਾਲ ਚੱਲਦਾ ਬੰਦਾ। ਤੇ ਜਦੋਂ ਗੁਰੂ ਦੇ ਬਚਨ ਪਿਆਰੇ ਨਹੀਂ ਲੱਗਦੇ, ਨਹੀਂ ਜੀ ਗੁਰੂ ਜੀ ਨੇ ਆਖਿਆ ਤਾਂ, ਪਰ ਇਹ ਥੋੜ੍ਹੀ ਚੱਲਿਆ ਜਾਂਦਾ ਹੈ। ਜਦੋਂ ਮਨ ਇਹ ਆਖ ਰਿਹਾ, ਤੇ ਅਜੇ ਫਿਰ ਅਸੀਂ ਉਹ ਚਾਲ ਨਹੀਂ ਚੱਲੇ। ਕਿਉਂਕਿ ਭਗਤਾਂ ਕੀ ਚਾਲ ਸੱਚੀ ਅਤਿ ਨਿਰਮਲ, ਨਾਮ ਸੱਚਾ ਮਨ ਭਾਇਆ। ਜਿਨ੍ਹਾਂ ਨੂੰ ਪਰਮਾਤਮਾ ਦਾ ਸੱਚਾ ਨਾਮ ਭਾ ਗਿਆ, ਜਿਹੜੇ ਕਹਿੰਦੇ ਨੇ ਪਰਮਾਤਮਾ ਹੈ ਹੀ ਨਹੀਂ ਹੈ, ਉਹਦੀ ਹੋਂਦ ਤੋਂ ਇਨਕਾਰੀ ਨੇ, ਉਹਨਾਂ ਦੀ ਕਿਹੜੀ ਚਾਲ ਬਣੇਗੀ ਜ਼ਿੰਦਗੀ, ਤੁਸੀਂ ਸੋਚ ਲਓ। ਨਾਮ ਸੱਚਾ ਮਨ ਭਾਇਆ, ਜਿਨ੍ਹਾਂ ਨੂੰ ਨਾਮ ਪਰਮਾਤਮਾ ਸੱਚਾ ਮਨ ਨੂੰ ਭਾ ਗਿਆ, ਮਨ ਨੂੰ ਜਚ ਗਿਆ, ਭਗਤਾਂ ਕੀ ਚਾਲ ਸੱਚੀ ਅਤਿ ਨਿਰਮਲ, ਉਹਨਾਂ ਭਗਤਾਂ ਦੀ ਚਾਲ ਸੱਚੀ ਔਰ ਨਿਰਮਲ ਪਵਿੱਤਰ ਚਾਲ ਹੋ ਜਾਂਦੀ ਹੈ। ਭਾਵ ਜੀਵਨ ਦਾ ਜਿਹੜੀ ਜੁਗਤੀ ਹੈ, ਜੋ ਵੇ ਆਫ ਲਾਈਫ ਹੈ ਉਹਨਾਂ ਦਾ, ਜੀਵਨ ਜਿਊਣ ਦੇ ਜੋ ਰੰਗ ਢੰਗ ਨੇ, ਉਹ ਫਿਰ ਪਵਿੱਤਰ ਹੋ ਜਾਂਦੇ ਨੇ, ਗੁਰੂ ਵਾਲੇ ਰੰਗ ਢੰਗ ਬਣ ਜਾਂਦੇ ਨੇ। ਤੋ ਕੋਸ਼ਿਸ਼ ਕਰੀਏ ਗੁਰੂ ਦੀ ਬਾਣੀ ਪੜ੍ਹੀਏ ਪਹਿਲਾ ਕੰਮ, ਬਾਣੀ ਵਿਚਾਰੀਏ ਦੂਜਾ ਕੰਮ। ਬਾਣੀ ਦੀ ਵਿਚਾਰ ਵਿੱਚ ਜੋ ਗਿਆਨ ਆਇਆ ਹੈ, ਉਸ ਅਨੁਸਾਰ ਜੀਵਨ ਜੀਵ ਕੇ ਦੇਖੀਏ, ਜੀਵਨ ਬਹੁਤ ਸੁੱਖ ਹੈ, ਬਹੁਤ ਆਨੰਦਮਈ ਜੀਵਨ ਹੈ। ਜਦੋਂ ਵਿਸ਼ਵਾਸ ਬਣ ਗਿਆ, ਬਹੁਤ ਆਨੰਦਮਈ ਜੀਵਨ ਹੈ। ਗੁਰੂ ਕਿਰਪਾ ਕਰੇ, ਸਾਨੂੰ ਇਸ ਰਾਹ ਤੇ ਤੋਰੇ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।